ਦੇਖੋ, 50,000 ਨੌਕਰੀ ਸਾਡੇ ਡਿਪਾਰਟਮੈਂਟ ਦੇ ਵਿੱਚ ਕੋਈ ਨਹੀਂ ਆਈ ਹੈਗੀ। ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੋਈ ਭਰਤੀ ਨਹੀਂ ਆਈ। ਜਿਹੜੀਆਂ ਭਰਤੀਆਂ ਸੀ ਉਹ ਪੁਰਾਣੀ ਸਰਕਾਰ ਦੀਆਂ ਸੀਗੀਆਂ ਤੇ ਉਸੇ ਨੂੰ ਇਹ ਸਰਕਾਰ ਰੱਟੇ ਲਾ ਕੇ ਦੱਸੀ ਜਾ ਰਹੀ ਆ ਵੀ ਅਸੀਂ ਭਰਤੀ ਕੀਤੀ ਆ।
ਇਹ 50,000 ਨੌਕਰੀ ਦਿੱਤੀ ਹੋਵੇ, ਆਹ ਜਵਾਕ ਕਿਉਂ ਇੱਥੇ ਧੱਕੇ ਖਾਣ? ਇਹ ਤਾਂ ਗੱਲਾਂ ਬਾਤਾਂ 'ਚ ਹੀ ਆ, ਕੋਈ ਮਤਲਬ ਨੌਕਰੀ ਨਹੀਂ ਦਿੱਤੀ। ਜੇ ਦਿੱਤੀ ਹੁਣ 50,000 ਲੱਖਾਂ ਦੀ ਤਾਦਾਦ ਤੇ ਬੱਚੇ ਖੜੇ ਨੇ, ਫਿਰ ਇਹ ਕਿੱਧਰ ਨੂੰ ਜਾਣ?
ਕਹਿੰਦੇ ਵੀ ਟੈਟ ਵੀ ਹੋਣਾ ਚਾਹੀਦਾ, ਕਲੀਅਰ ਹੈਗਾ ਤੁਹਾਡਾ?
ਹਾਂਜੀ, ਮੇਰਾ ਟੈਟ ਕਲੀਅਰ ਹੈ ਜੀ।
ਕਿੰਨਾ ਚਿਰ ਹੋ ਗਿਆ?
ਉਹਨੂੰ ਹੋ ਗਏ 3 ਸਾਲ ਹੋ ਗਏ ਜੀ। ਉਸ ਤੋਂ ਬਾਅਦ ਕੋਈ ਪੋਸਟ ਨਹੀਂ ਨਿਕਲੀ ਜੀ।
ਨਹੀਂ, ਇਹ ਸਰਕਾਰ ਕਹਿੰਦੀ 50,000 ਭਰਤੀ ਕੱਢਤੀ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੋਈ ਭਰਤੀ ਆਈ ਹੈਗੀ ਤੁਹਾਡੀ ਨਵੀਂ ਫਰੈਸ਼ ਭਰਤੀ?
ਐਜੂਕੇਸ਼ਨ ਦੇ ਵਿੱਚ ਕੋਈ ਭਰਤੀ ਨਹੀਂ ਆਈ।
ਇਸ ਟਾਈਮ ਅਸੀਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਖੜੇ ਹੋਏ ਹਾਂ ਤੇ ਤੁਹਾਨੂੰ ਦੱਸ ਦਈਏ ਕਿ ਇੱਥੇ ਬੇਰੁਜ਼ਗਾਰਾਂ ਦੇ ਨਾਲ ਪੰਜਾਬ ਪੁਲਿਸ ਵੱਲੋਂ ਫੇਰ ਧੱਕਾ ਮੁੱਕੀ ਕੀਤੀ ਗਈ ਹੈਗੀ ਆ। ਭਾਵੇਂ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਗੱਲ ਆਖੀ ਗਈ ਸੀਗੀ ਕਿ ਕਿਤੇ ਵੀ ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਊਗਾ। ਸਭ ਤੋਂ ਪਹਿਲਾਂ ਹਰਾ ਪੈਨ ਜਿਹੜਾ ਉਹ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣ ਦੇ ਲਈ ਚੱਲੂਗਾ, ਕੋਈ ਵੀ ਟੈਂਕੀਆਂ ਦੇ ਉੱਤੇ ਨਹੀਂ ਚੜੂਗਾ, ਕਿਸੇ ਦੇ ਨਾਲ ਵੀ ਧੱਕਾ ਮੁੱਕੀ ਨਹੀਂ ਹੋਊਗੀ। ਇਸ ਟਾਈਮ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਜਿਨ੍ਹਾਂ ਦਾ ਨਾਮ ਲੈ ਕੇ ਇਹ ਸਰਕਾਰ ਸੱਤਾ ਦੇ ਵਿੱਚ ਆਈ ਸੀਗੀ, ਉਸ ਦੇ ਜਨਮ ਦਿਹਾੜੇ ਦੇ ਉੱਤੇ ਅੱਜ ਬੇਰੁਜ਼ਗਾਰਾਂ ਦੀ ਹੈ ਜਿਹੜੀ ਉਹ ਬੇਪਤੀ ਕੀਤੀ ਜਾ ਰਹੀ ਹੈਗੀ ਆ। ਤੁਹਾਨੂੰ ਦੱਸ ਦਈਏ ਕਿ ਭਾਵੇਂ 50,000 ਤੋਂ ਵੱਧ ਫਲੈਕਸ ਪੋਸਟਰ ਜਿਹੜੇ ਉਹ ਲੱਗੇ ਆ, ਪਰ ਇਹਨਾਂ ਬੇਰੁਜ਼ਗਾਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਹਾਲ ਤੀਕ ਇਹਨਾਂ ਦੇ ਕਾਡਰ ਦੇ ਲਈ ਇੱਕ ਸਿੰਗਲ ਭਰਤੀ ਵੀ ਹੈ ਜਿਹੜੀ ਇਹ ਸਰਕਾਰ ਨੇ ਦਿੱਤੀ ਨਹੀਂ। ਤੇ ਇਸ ਵਜ੍ਹਾ ਕਰਕੇ ਜਿਹੜਾ ਇਹ ਬੇਰੁਜ਼ਗਾਰ ਆ ਜਿਹੜੇ ਅੱਜ ਇੱਥੇ ਧਰਨਾ ਪ੍ਰਦਰਸ਼ਨ ਕਰਨ ਦੇ ਲਈ ਮਜਬੂਰ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਕਿੱਥੋਂ ਆਏ ਆ ਵੀਰੇ?
ਇੱਧਰ ਕਰ ਲਓ ਗੱਲ।
ਇੱਧਰ ਕਰ ਲੈਂਦੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣੇ, ਕਿੱਥੋਂ ਆਏ ਹੋ ਅੱਜ ਤੁਸੀਂ?
ਸਰ, ਮੈਂ ਭਲਵਾਨ ਪਿੰਡ ਤੋਂ ਆਈ ਹਾਂ, ਸੰਗਰੂਰ ਜ਼ਿਲ੍ਹਾ ਮੇਰਾ।
ਜੀ।
ਤੇ ਆਪਣੀ ਪਹਿਲਾਂ ਵੀ ਗੱਲਬਾਤ ਹੋਈ ਸੀ ਇਸੇ ਸੰਬੰਧ ਦੇ ਵਿੱਚ ਵੀ ਅਸੀਂ ਬੇਰੋਜ਼ਗਾਰ ਬੀਐਡ ਟੈਟ ਪਾਸ ਅਧਿਆਪਕ ਆਂ ਤੇ ਲੰਮੇ ਸਮੇਂ ਤੋਂ ਇਸ ਸੰਘਰਸ਼ ਦੇ ਵਿੱਚ ਸ਼ਾਮਿਲ ਹੋ ਰਹੇ ਹਾਂ।
ਅੱਛਾ, ਕੀ ਕੀ ਮੰਗਾਂ ਨੂੰ ਲੈ ਕੇ ਅੱਜ ਇੱਥੇ ਪਹੁੰਚੇ?
ਸਰ, ਸਾਡੀ ਪਹਿਲੀ ਮੰਗ ਤਾਂ ਐਗਜ਼ਾਮ ਦੀ ਆ ਵੀ ਸਾਡਾ ਪੇਪਰ ਪਾਇਆ ਜਾਵੇ। ਇਹ ਸਰਕਾਰ ਆਖਦੀ ਸੀ ਵੀ ਜਦੋਂ ਵੀ ਅਸੀਂ ਸਰਕਾਰ ਦੇ ਵਿੱਚ ਆ ਗਏ ਆ, ਹਰ ਸਾਲ ਭਰਤੀ ਕਰਾਂਗੇ, ਪਰ ਹਰ ਸਾਲ ਭਰਤੀ ਨਹੀਂ ਆ ਰਹੀ। ਪਿਛਲੇ 3.5 ਸਾਲਾਂ ਤੋਂ ਅਸੀਂ ਖੱਜਲ ਹੋ ਰਹੇ ਹਾਂ।
ਨਹੀਂ, ਇਹ ਕਹਿੰਦੇ 50,000 ਨੌਕਰੀ ਦੇਤੀ ਅਸੀਂ।
ਦੇਖੋ, 50,000 ਨੌਕਰੀ ਸਾਡੇ ਡਿਪਾਰਟਮੈਂਟ ਦੇ ਵਿੱਚ ਕੋਈ ਨਹੀਂ ਆਈ ਹੈਗੀ। ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੋਈ ਭਰਤੀ ਨਹੀਂ ਆਈ। ਜਿਹੜੀਆਂ ਭਰਤੀਆਂ ਸੀ ਉਹ ਪੁਰਾਣੀ ਸਰਕਾਰ ਦੀਆਂ ਸੀਗੀਆਂ ਤੇ ਉਸੇ ਨੂੰ ਇਹ ਸਰਕਾਰ ਰੱਟੇ ਲਾ ਕੇ ਦੱਸੀ ਜਾ ਰਹੀ ਆ ਵੀ ਅਸੀਂ ਭਰਤੀ ਕੀਤੀ ਆ।
ਨਹੀਂ, ਇਹ ਤਾਂ ਕਹਿੰਦੇ ਸਿੱਖਿਆ ਕ੍ਰਾਂਤੀ ਆ ਗਈ ਪੰਜਾਬ 'ਚ।
ਸਿੱਖਿਆ ਕ੍ਰਾਂਤੀ ਸਰ, ਦੇਖੋ, ਸਰਕਾਰ ਦਾ ਕੰਮ ਹੁੰਦਾ ਸਹੂਲਤਾਂ ਪ੍ਰਦਾਨ ਕਰਨਾ। ਸਹੂਲਤ ਹੁਣ ਕਿਸ ਤਰ੍ਹਾਂ ਹੋ ਸਕਦੀ ਹੈ ਵੀ ਕਿਸੇ ਜਗ੍ਹਾ ਬਿਲਡਿੰਗ ਬਣਾਈ ਆ, ਠੀਕ ਹੈ, ਕਿਸੇ ਜਗ੍ਹਾ ਕਿਸੇ ਸਕੂਲ ਦੇ ਕਿਸੇ ਕਲਾਸਰੂਮ ਦੇ ਵਿੱਚ ਐਜੂਸੈਟ ਆ ਗਿਆ, ਖਿੜਕੀਆਂ ਪਰਦੇ ਲੱਗ ਗਏ ਆ, ਗੇਟ ਲੱਗ ਗਏ ਆ, ਇਹ ਸਹੂਲਤਾਂ ਸਰਕਾਰ ਪ੍ਰਦਾਨ ਕਰਦੀ ਆ। ਜਦ ਕਿ ਵਿਦਿਆਰਥੀਆਂ ਦੇ ਦਿਮਾਗ ਦੇ ਵਿੱਚ ਕੀ ਆ, ਉਹ ਆਪਾਂ ਨੂੰ ਸਭ ਨੂੰ ਪਤਾ ਹੀ ਆ ਵੀ ਕ੍ਰਾਈਮ ਕਿੰਨਾ ਵੱਧ ਰਿਹਾ ਹੈਗਾ ਤੇ ਉਸ ਤਰ੍ਹਾਂ ਨਾਲ ਕੋਈ ਸਿੱਖਿਆ ਕ੍ਰਾਂਤੀ ਨਹੀਂ ਆਈ ਹੈਗੀ। ਉਹਦੇ ਨਾਲ ਕ੍ਰਾਈਮ ਰੇਟਸ ਹੀ ਵਧੇ ਹੈਗੇ।
ਵਿਦਿਆਰਥੀ ਨਾ ਤਾਂ ਅਧਿਆਪਕਾਂ ਦੀ ਗੱਲ ਮੰਨਦੇ ਆ, ਨਾ ਆਪਣੇ ਪੇਰੈਂਟਸ ਦੀ ਗੱਲ ਮੰਨਦੇ ਆ। ਇਸ ਲਈ ਮੈਂ ਨਹੀਂ ਮੰਨਦੀ ਵੀ ਇਹ ਸਿੱਖਿਆ ਕ੍ਰਾਂਤੀ ਆ।
ਸਾਡੇ ਨਾਲ ਬਾਈ ਦੇ ਬੈਚ ਲੱਗਿਆ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ, ਇਹ ਵੀ ਇਸੇ ਪ੍ਰਦਰਸ਼ਨ ਦੇ ਵਿੱਚ ਪਹੁੰਚਿਆ। ਅੱਛਾ ਬਾਈ ਜੀ, ਜਦੋਂ ਆਪਾਂ ਦੇਖਦੇ ਹੈਗੇ ਕਿ 50,000 ਨੌਕਰੀ ਦੇ ਵੱਡੇ ਵੱਡੇ ਫਲੈਕਸ ਲੱਗੇ ਹੈਗੇ ਆ, ਤੁਸੀਂ ਕਿਸਾਨ ਜਥੇਬੰਦੀ ਨਾਲ ਸੰਬੰਧਿਤ ਹੋ, ਤੁਸੀਂ ਤਾਂ ਚਲੋ ਧਰਨਾ ਪ੍ਰਦਰਸ਼ਨ ਕਰਨਾ ਹੀ ਕਰਨਾ, 50,000 ਕਹਿੰਦੇ ਅਸੀਂ ਤਾਂ ਨੌਕਰੀਆਂ ਦੇ ਦਿੱਤੀਆਂ, ਫਿਰ ਇਹ ਨੌਜਵਾਨ ਆ ਜਿਨ੍ਹਾਂ ਦੇ ਨਾਲ ਤੁਸੀਂ ਖੜੇ, ਇਹ ਕੌਣ ਆ?
ਜੇ 50,000 ਨੌਕਰੀ ਦਿੱਤੀ ਹੋਵੇ, ਆਹ ਜਵਾਕ ਕਿਉਂ ਇੱਥੇ ਧੱਕੇ ਖਾਣ? ਇਹ ਤਾਂ ਗੱਲਾਂ ਬਾਤਾਂ 'ਚ ਹੀ ਆ, ਕੋਈ ਮਤਲਬ ਨੌਕਰੀ ਨਹੀਂ ਦਿੱਤੀ। ਜੇ ਦਿੱਤੀ ਹੁਣ 50,000 ਲੱਖਾਂ ਦੀ ਤਾਦਾਦ ਤੇ ਬੱਚੇ ਖੜੇ ਨੇ, ਫਿਰ ਇਹ ਕਿੱਧਰ ਨੂੰ ਜਾਣ? ਕੋਈ ਨਹੀਂ ਦਿੱਤੀ, ਇਹ ਤਾਂ ਲੋਲੀਪੋਪ ਹੀ ਦਿੱਤਾ, ਕੋਈ ਕਿਸੇ ਨੂੰ ਕੁਝ ਨਹੀਂ ਦਿੱਤਾ ਗਿਆ। ਹਾਂ, ਇਹ ਤਾਂ ਫਿਰ ਤਾਂਹੀਓ ਧੱਕੇ ਖਾਂਦੇ ਫਿਰਦੇ ਨੇ। ਆਹ ਸਰਕਾਰ ਨੇ ਬੇੜਾ ਜਮੀ ਗਰਕ ਕਰਤਾ। ਪਹਿਲਾਂ ਕੁਛ ਤਾਂ ਦਿੰਦੇ ਤੇ ਇਹਨਾਂ ਤੋਂ ਕੁਛ ਨਹੀਂ ਦਿੱਤਾ ਗਿਆ। ਇਹਨਾਂ ਨੇ ਕੋਈ ਚੀਜ਼ ਨਹੀਂ ਦਿੱਤੀ, ਕੁਛ ਨਹੀਂ। ਇਹ ਤਾਂ ਬੱਚਿਆਂ ਨੂੰ ਹੀ ਗੁੰਮਰਾਹ ਕਰ ਰਹੇ ਨੇ। ਅੱਜ ਗਰਮੀ ਦਾ ਟਾਈਮ ਹੈ, ਬੱਚੀਆਂ ਬੱਚੇ ਕਿੰਨੇ ਤਕਲੀਫ 'ਚ ਨੇ। ਜੇ ਇਹਨਾਂ ਨੂੰ ਨੌਕਰੀਆਂ ਦਿੱਤੀਆਂ ਹੋਣ ਤਾਂ ਇੱਥੇ ਆਉਣ ਦੀ ਕੀ ਲੋੜ ਹੈ ਇਹਨਾਂ ਨਾਲ?
ਨਹੀਂ, ਇਹ ਤਾਂ ਕਹਿੰਦੇ ਬਦਲਾਅ ਆ ਜਾਊਗਾ ਸਾਰੇ ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਅਸੀਂ ਤਾਂ ਚੇਂਜ ਲੈ ਕੇ ਆ ਗਏ।
ਬਦਲਾਅ ਬਹੁਤ ਆ ਗਿਆ। ਸਾਰੇ ਮੰਤਰੀ ਸੰਤਰੀਆਂ ਨੇ ਵਿਆਹ ਕਰਾ ਲਏ, ਲੋਕ ਚਾਹੇ ਭੁੱਖੇ ਮਰਨ, ਇਹਨਾਂ ਦਾ ਤਾਂ ਬਦਲੀ ਆ ਗਿਆ, ਬਦਲਾਅ ਆ ਗਿਆ ਇਹਨਾਂ ਦਾ ਤਾਂ, ਪਰ ਆਹ ਬੱਚਿਆਂ ਦਾ ਨਹੀਂ ਬਦਲਾਅ ਆਇਆ ਕਰ।
ਜੀ।
ਇਹ ਬੱਚੇ ਤਾਂ ਉੱਥੇ ਬੇਰੁਜ਼ਗਾਰ ਬੈਠੇ ਨੇ।
ਅੱਛਾ, ਤੁਹਾਡੇ ਘਰ ਦੇ ਵਿੱਚ ਕੋਈ ਬੇਰੁਜ਼ਗਾਰ ਹੈਗਾ ਜਿਹੜੇ ਚੰਗੇ ਪੜ੍ਹੇ ਲਿਖੇ ਹੋਣ ਤੇ ਹਾਲ ਤੀਕ ਉਹਨਾਂ ਨੂੰ ਰੁਜ਼ਗਾਰ ਨਾ ਮਿਲਿਆ ਹੋਵੇ? ਕਿੰਨੇ ਕਿੰਨੇ ਪੜ੍ਹੇ ਹੈਗੇ ਤੁਹਾਡੇ ਬੱਚੇ?
ਸਾਡੇ ਬੱਚੇ ਜੀ ਬਹੁਤ ਜ਼ਿਆਦਾ ਬੱਚੇ ਆ, ਸਾਰੇ ਬੱਚੇ ਸਾਡੇ ਹੀ ਨੇ। ਅਸੀਂ ਤਾਂਹੀਓ ਬੱਚਿਆਂ ਖਾਤਰ ਹੀ ਆਏ ਆ। ਜੇ ਬੱਚੇ ਪੜ੍ਹੇ ਲਿਖੇ ਇੱਥੇ ਧੱਕੇ ਖਾਂਦੇ ਫਿਰਦੇ ਨੇ ਤਾਂ ਸਾਨੂੰ ਇੱਥੇ ਆਉਣਾ ਪਿਆ, ਨਹੀਂ ਸਾਨੂੰ ਕੀ ਲੋੜ ਤੀ ਉਰੇ ਆਉਣ ਦੀ। ਇਹ ਬੱਚਿਆਂ ਖਾਤਰ ਹੀ ਆਏ ਆ ਅਸੀਂ ਸਾਰਿਆਂ ਖਾਤਰ, ਇਹ ਬੱਚੇ ਹੀ ਨੇ ਸਾਡੇ, ਠੀਕ ਹੈ। ਜੇ ਇਹਨਾਂ ਨੂੰ ਨੌਕਰੀਆਂ 50,000 ਨੌਕਰੀ ਮਿਲੀ ਹੋਵੇ ਤਾਂ ਇੱਥੇ ਆਉਣ ਦੀ, ਧੱਕੇ ਖਾਣ ਦੀ ਕੀ ਲੋੜ ਤੀ? ਆ ਕੁੜੀਆਂ ਦੇਖੋ ਗਰਮੀ ਗਰਮੀ ਹੋਈਆਂ ਫਿਰਦੀਆਂ ਨੇ। ਜੇ ਬੱਚਿਆਂ ਨੂੰ ਨੌਕਰੀ ਮਿਲੇ ਫਿਰ ਇਹ ਕਾਹਤੋਂ ਆਉਣ ਇੱਥੇ, ਕਾਹਤੋਂ ਤੜਕੇ ਦੇ ਧੱਕੇ ਖਾਂਦੇ ਫਿਰਦੇ ਨੇ? ਕੋਈ ਨੌਕਰੀ ਨਹੀਂ ਮਿਲੀ ਕਿਸੇ ਨੂੰ, ਕੁਛ ਨਹੀਂ ਮਿਲਿਆ। ਹਾਂ, ਇਹ ਸਾਰੀ ਬੇਰੁਜ਼ਗਾਰ ਹੋਏ ਫਿਰਦੇ ਨੇ। ਤਨਖਾਹ ਸਾਨੂੰ ਤਾਂ ਪਤਾ ਨਹੀਂ ਲੱਗਿਆ ਵੀ ਕਿਹਨੂੰ ਦਿੱਤੀ ਹੈ ਨੌਕਰੀ। ਕੋਈ ਨੌਕਰੀ ਵਾਲਾ ਦੀਂਹਦਾ? ਚਾਰ ਚੁਫੇਰੇ ਦੇਖੋ ਰੋਡ ਤੱਕ ਲੋਕ ਖੜੇ ਨੇ, ਕਿਸੇ ਨੂੰ ਤਨਖਾਹ ਆ ਮਿਲੀ ਨਹੀਂ ਨੌਕਰੀ। ਜੇ 50,000 ਮਿਲੀ ਹੁੰਦੀ, ਕੁਛ ਤਾਂ ਇਹ ਚੋਂ ਘੱਟਦੇ, ਕੋਈ ਮਿਲੀ ਨਹੀਂ।
ਅੱਛਾ ਬਾਈ ਜੀ, ਅਕਸਰ ਇਹ ਗੱਲ ਆਖੀ ਜਾਂਦੀ ਹੈਗੀ ਕਿ ਪੰਜਾਬ ਦੇ ਵਿੱਚ ਤਾਂ ਮਿਹਨਤ ਹੀ ਨਹੀਂ ਕਰਦੇ, ਪੜ੍ਹਦੇ ਹੀ ਨਹੀਂ ਗੇ। ਪਹਿਲਾਂ ਤਾਂ ਇਹ ਦੱਸੋ ਵੀ ਤੁਹਾਡੀ ਕੁਆਲੀਫਿਕੇਸ਼ਨ ਕੀ ਹੈਗੀ ਆ?
ਮੇਰੀ ਕੁਆਲੀਫਿਕੇਸ਼ਨ ਹੈਗੀ MA BEd, MA English, BEd.
ਨਹੀਂ, ਇਹ ਕਹਿੰਦੇ ਵੀ ਟੈਟ ਵੀ ਹੋਣਾ ਚਾਹੀਦਾ, ਕਲੀਅਰ ਹੈਗਾ ਤੁਹਾਡਾ?
ਹਾਂਜੀ, ਮੇਰਾ ਟੈਟ ਕਲੀਅਰ ਹੈ ਜੀ।
ਕਿੰਨਾ ਚਿਰ ਹੋ ਗਿਆ?
ਉਹਨੂੰ ਹੋ ਗਏ 3 ਸਾਲ ਹੋ ਗਏ ਜੀ। ਅੱਛਾ। ਉਸ ਤੋਂ ਬਾਅਦ ਕੋਈ ਪੋਸਟ ਨਹੀਂ ਨਿਕਲੀ ਜੀ।
ਨਹੀਂ, ਇਹ ਸਰਕਾਰ ਕਹਿੰਦੀ 50,000 ਭਰਤੀ ਕੱਢਤੀ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕੋਈ ਭਰਤੀ ਆਈ ਹੈਗੀ ਤੁਹਾਡੀ ਨਵੀਂ ਫਰੈਸ਼ ਭਰਤੀ?
ਐਜੂਕੇਸ਼ਨ ਦੇ ਵਿੱਚ ਕੋਈ ਭਰਤੀ ਨਹੀਂ ਆਈ ਜੀ ਉਦੋਂ ਤੱਕ, ਜਦੋਂ ਦਾ ਟੈਟ ਕਲੀਅਰ ਹੋਇਆ।
ਘਰ ਦੇ ਹਾਲਾਤ ਕਿੱਦਾਂ ਦੇ ਹੈਗੇ ਆ ਇਸ ਟਾਈਮ? ਕਿੰਨਾ ਹਾਲਾਤਾਂ ਦੇ ਵਿੱਚੋਂ ਲੰਘਦੇ ਹੋਏ ਪੜ੍ਹਾਈ ਕੀਤੀ ਸੀ?
ਇਹ ਜੀ ਅਸੀਂ ਆਪੇ ਖੁਦ ਪੜ੍ਹਾਈ ਕਰ ਕਰਕੇ, ਆਪ ਪੜ੍ਹਾ ਪੜ੍ਹਾ ਕੇ ਪੜ੍ਹਾਈ ਕੀਤੀ ਹੈ ਜੀ।
ਅੱਛਾ, ਟਿਊਸ਼ਨਾਂ ਲਾਉਂਦੇ ਰਹੇ?
ਹਾਂਜੀ, ਹਾਂ, ਟਿਊਸ਼ਨ ਵੀ ਲਗਾ ਰਹੇ ਹਾਂ ਜੀ।
ਅੱਛਾ, ਜਦੋਂ ਇਸ ਤਰੀਕੇ ਦੇ ਨਾਲ 3-3 ਸਾਲ ਲੰਘ ਜਾਂਦੇ ਆ, 5 ਸਾਲ ਲੰਘ ਜਾਂਦੇ ਆ, ਇਦਾਂ ਹੀ ਆ ਜਿਹੜਾ 37 ਸਾਲ ਹੋ ਜਾਊਗੀ, ਜਿਹੜੇ ਐਸਸੀ ਤਬਕੇ ਨਾਲ ਉਹ 42 ਸਾਲ ਹੋ ਜੂ, ਜਦੋਂ ਉਮਰ ਲੰਘ ਜਾਂਦੀ ਆ ਉਹਦਾ ਫਿਰ ਕਿਵੇਂ ਲੱਗਦਾ ਹੈਗਾ?
ਦੇਖੋ ਜੀ, ਸਾਡਾ ਤਾਂ ਹੁਣ ਜੀ ਲਾਸਟ ਹੀ ਹੈ ਚਾਂਸ। ਜੇ ਹੁਣ ਵੀ ਸਰਕਾਰ ਨਹੀਂ ਪੋਸਟਾਂ ਕੱਢਦੀ ਤਾਂ ਦੱਸੋ ਫਿਰ ਇਸ ਤੋਂ ਬਾਅਦ ਅਸੀਂ ਕਿੱਥੇ ਜਾਈਏ? ਤਾਂ ਹੁਣ 15 20 20 ਹਜ਼ਾਰ ਰੁਪਏ ਜਿਹੜਾ ਪ੍ਰਾਈਵੇਟ ਸਕੂਲਾਂ 'ਚ ਮਿਲਦਾ, ਇਹਨਾਂ ਦਾ ਗੁਜ਼ਾਰਾ ਨਹੀਂ ਚੱਲਦਾ ਸਾਡਾ। ਤਾਂ ਫਿਰ ਸਾਡੀ ਪੜ੍ਹਾਈ ਦਾ ਕੀ ਫਾਇਦਾ ਜੇ ਅਸੀਂ ਪੜ੍ਹਾਈ ਕਰਕੇ ਕੋਈ ਗਲਤ ਕੰਮ ਕਰ ਲਿਆ? ਫਿਰ ਇਹੀ ਹੋ ਸਕਦਾ ਜੀ। ਹਾਂ, ਪੜ੍ਹਾਈ ਕਰਕੇ ਅਸੀਂ ਗਲਤ ਕੰਮ ਕੀਤਾ ਕੋਈ, ਜਿਹੜੇ ਸਾਨੂੰ ਪੋਸਟਾਂ ਨਹੀਂ ਨਿਕਲ ਰਹੀਆਂ ਤਾਂ। ਹਾਂਜੀ।